ਵਾਹਿਗੁਰੂ, ਮੇਰੇ ਪਾਪਾ ਠੀਕ ਹੋ ਜਾਣ।
ਪਾਪਾ ਨੂੰ ਕੀ ਹੋਇਆ?
ਪਾਪਾ ਨੂੰ ਕਿਡਨੀ ਪ੍ਰੋਬਲਮ ਹੈ ਜੀ। ਮੇਰੇ ਹਰਨੀਆ ਸੀ, ਉਹਦਾ ਆਪਰੇਸ਼ਨ ਹੋਇਆ। ਉਹ ਟੀਚਰ ਫਿਰ ਟੋਕਦੇ ਨੇ ਜੀ।
ਕੀ ਕਹਿੰਦੇ ਆ?
ਉਹ ਕਹਿੰਦੇ ਜੇ ਫੀਸ ਭਰੋਗੇ ਤਾਂ ਪੇਪਰ ਦੇ ਜਾਂ, ਨਹੀਂ ਘਰੇ ਬੈਠਾ ਰਹੇ। ਉਹ ਆਮਦਨ ਨਹੀਂ ਹੈਗੀ ਕਿਸੇ ਪਾਸੋਂ।
ਅਸੀਂ ਚਾਰੋਂ ਹੀ ਆ ਜੀ। ਇਹ ਰਾਜ ਮਿਸਤਰੀ ਸੀ ਜੀ। ਇਹਨਾਂ ਦੀਆਂ ਵੀ ਦੋਨੋਂ ਕਿਡਨੀਆਂ ਖਰਾਬ ਨੇ ਜੀ। ਡਾਕਟਰ ਨੇ ਕਿਹਾ ਵੀ 85% ਖਰਾਬ ਹੋ ਚੁੱਕੇ ਨੇ, 15% ਹੀ ਕੰਮ ਕਰਦੇ ਆ ਗੁਰਦੇ। ਅਮਰ ਹਸਪੀਟਲ ਦੇ ਵਿੱਚ ਦਵਾਈ ਬਹੁਤ ਜ਼ਿਆਦਾ ਮਹਿੰਗੀ ਆ, ਪੈਸੇ ਨਹੀਂ ਹੈਗੇ ਜੀ ਦਵਾਈ ਲਿਆਉਣ ਨੂੰ ਵੀ। ਪੇਟ ਦੇ ਵਿੱਚ ਜਿਹੜਾ ਇੰਜੈਕਸ਼ਨ ਲੱਗਦਾ 2000 ਦਾ ਤਾਂ ਉਹ ਲਾਉਂਦੇ ਸੀ, ਹੁਣ ਉਹ ਵੀ ਨਹੀਂ ਲਵਾਇਆ ਗਿਆ ਹੈਗਾ। ਇਹ ਹੁਣ ਤਾਂ ਜੀ ਇਹਨਾਂ ਨੂੰ ਹੋ ਗਏ 8-9 ਮਹੀਨੇ ਘਰੇ ਹੀ ਨੇਗੇ। ਉਹੀ ਕੰਮ ਕਰਦੇ ਕਰਦੇ ਹੀ ਬਿਮਾਰ ਹੋ ਗਏ ਸੀ ਜੀ।
ਬੇਟੇ ਨੂੰ ਤੁਹਾਡੇ ਨੂੰ ਕੀ ਹੋਇਆ ਜੀ?
ਇਹਦੇ ਜੀ ਦਰਦ ਹੁੰਦਾ ਰਹਿੰਦਾ ਸੀ, 4-5 ਸਾਲ ਤੋਂ ਪ੍ਰੋਬਲਮ ਸੀਗੀ ਹਰਨੀਆਂ ਦੀ। ਉਹ ਵੀ ਅਸੀਂ ਪੈਸੇ ਪੂਸੇ ਕਿਸੇ ਤੋਂ ਫੜ ਫੁੜ ਕੇ ਤਾਂ ਮੈਂ ਇਹਦਾ ਇਲਾਜ ਕਰਵਾਇਆ, ਆਪਰੇਸ਼ਨ ਹੋਇਆ। ਤੇ ਹੁਣ ਸਕੂਲ 'ਚ ਫੀਸ ਨਹੀਂ ਭਰੀ ਗਈ ਹੈਗੀ, ਸਕੂਲੋਂ ਵੀ ਘਰੇ ਬੈਠਾ, ਪੰਜਵੀਂ ਕਲਾਸ 'ਚ ਪੜ੍ਹਦਾ। ਉਹ ਕਹਿੰਦੇ ਵੀ ਜੇ ਫੀਸ ਭਰੋਗੇ ਤਾਂ ਪੇਪਰ ਲਵਾਂਗੇ, ਨਹੀਂ ਘਰੇ ਆ। ਗੁਜ਼ਾਰਾ ਬਸ ਜੀ ਭੈਣ ਭਾਈਆਂ ਤੋਂ ਫੜ ਫੜ ਕੇ ਵੀ ਕਦੇ ਕਿਸੇ ਨੇ ਸੌਦਾ ਦੇ ਦਿੱਤਾ, ਕਦੇ ਕਿਸੇ ਨੇ, ਐਂ ਟਾਈਮ ਲੰਘੀ ਜਾਂਦਾ ਜੀ। ਤੇ ਕੁਛ ਮੈਂ ਸਿਲਾਈ ਦਾ ਕੰਮ ਕਰਦੀ ਸੀ, 150 ਰੁਪਈਆ ਇਹਨਾਂ ਦੇ ਸਿਰ ਤੇ ਹੀ ਚੱਲਦਾ ਸੀ ਜੀ। ਹੁਣ ਤਾਂ ਜੀ ਦਵਾਈ ਲੈਣ ਜਾਇਆ ਨਹੀਂ ਗਿਆ, ਪੈਸੇ ਨਹੀਂ ਹੈਗੇ, ਦਵਾਈ ਖਤਮ ਹੋਈ ਪਈ ਆ, ਹੁਣ 2 ਦਿਨ ਹੋ ਗਏ ਇਹਨਾਂ ਨੂੰ, ਇਹ ਬੈੱਡ ਤੇ ਹੀ ਨੇ, ਉੱਠੇ ਵੀ ਨਹੀਂ ਹੈਗੇ ਜਮੀ, ਉੱਠੇ ਨਹੀਂ ਜਾਂਦਾ ਹੈਗਾ। ਮੈਂ ਜੀ ਬਸ ਕੱਪੜੇ ਥੋੜ੍ਹੇ ਬਹੁਤੇ ਜਿਹੜੇ ਆ ਜਾਂਦੇ ਸੀ ਉਹ ਸਿਲਾਈ ਕਰਦੀ ਸੀ, ਹੁਣ ਉਹ ਵੀ ਨਹੀਂ ਹੁੰਦੇ ਹੈਗੇ।
ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।